ਹਾਂਜੀ ਸਾਥੀਓ ਅੱਜ ਆਪਾਂ ਗੁਰਮੁਖੀ ਵਰਨ ਵਾਲਾ ਦੇ ਅੱਖਰਾਂ ਦਾ ਸੈੱਟ ਪੰਜਵਾਂ ਊੜਾ ਪਾਗ ਕਿਉਂਕਿ ਇਹਦੇ ਵਿੱਚ 6 ਅੱਖਰ ਨੇ ਤਾਂ ਊੜੇ ਪਾਗ ਦੇ ਵਿੱਚ ਆਪਾਂ ਤਿੰਨ ਅੱਖਰ ਡਿਸਕਸ ਕਰਾਂਗੇ ਹਾਂਜੀ ਜਿਹਦੇ ਵਿੱਚ ਈੜੀ ਟੈਂਕਾ ਤੇ ਫਫਾ ਤਾਂ ਆਪਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਈੜੀ ਇੱਕ ਹੋਰ ਵਿਆਸ ਮਿੱਲੀ ਲੈਣ ਦਾ ਪੁਰਾਣਾ ਆਪਾਂ ਇੱਥੇ ਤੱਕ ਕਰ ਇਸ ਤਰ੍ਹਾਂ ਠੀਕ ਹੈ ਕੋਸ਼ਿਸ਼ ਕਰੋ ਕਿ ਆਹ ਵਾਲੀ ਜਿਹੜੀ ਕਰਵ ਹੈ ਇਹਨੂੰ ਇੱਥੇ ਤੱਕ ਰੱਖਣਾ ਆਪਾਂ ਠੀਕ ਹੈ ਫਿਰ ਆਪਾਂ ਹੁਣ ਟੈਂਕਾ ਦੇ ਵਿੱਚ ਕੀ ਹੈ ਜਿਹੜੀ ਆਹ ਵਾਲੀ ਨੀਲੀ ਲਾਈਨ ਹੈ ਤੇ ਆਪਾਂ ਟੱਚਿੰਗ ਕਰਨਾ ਠੀਕ ਹੈ ਦੇਖੋ ਇੱਥੇ ਇਹ ਬੰਮੜਨਾ ਹੈ ਇਸ ਤਰ੍ਹਾਂ ਠੀਕ ਹੈ ਇੱਕ ਹੋਰ ਵਿਆਸ ठीक है जी हम आप देखते देख हैं फ्फा फ्फाई भी आई है टैंका तो थो थोड़ा जो उपर देखो व्यास ठीक है जी